ਅਸੀਂ ਸਿੱਖਾਂ ਦੇ ਪੁੱਤ ਹੋ ਕੇ, ਸਿੱਖਾਂ ਦੇ ਘਰੇ ਜੰਮ ਜਾ ਕੇ ਤੇ ਪੰਜਾਬ ਦੀ ਧਰਤੀ ਦੇ ਉੱਤੇ ਰਹਿ ਕੇ ਗੁਰੂ ਦਾ ਆਦਰ ਭੁੱਲ ਜਾਈਏ, ਫਿਰ ਗੱਲ ਠੀਕ ਨਹੀਂ ਆ ਸਾਡੇ ਵਾਸਤੇ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਖਬਰਦਾਰ ਜੇ ਕੋਈ ਇਹੋ ਜਿਹੀ ਹਰਕਤ ਕਰਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਹਾਜ਼ਰ ਹੁੰਦਾ ਹੈ।
ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਫੁੱਕੇ ਪਿਆ? ਕੋਈ ਜਵਾਨ ਆਕੜੇ ਜਵਾਨ ਤੇ ਖੱਟਾ ਤੇ ਲੂਣ ਭੁੱਕੇ ਪਿਆ। ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਫੁੱਕੇ ਪਿਆ? ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਫੁੱਕੇ ਪਿਆ?
ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਉਧਰੋਂ ਧਿਆਨ ਪੱਟ ਲਓ। ਉਹ ਸਿੰਘ ਗਏ ਆ, ਉਹਦੇ ਨਾਲ ਕੋਈ ਨਹੀਂ ਹਿਸਾਬ ਕਿਤਾਬ ਕਰ ਦੇਣਗੇ ਆਪੇ ਹੀ। ਉਹਦੇ ਅਸਲ ਦੇ ਵਿੱਚ ਜਗਤ ਜੂਠ ਲੱਗੀ ਹੋਈ ਸੀ। ਜਗਤ ਜੂਠ ਗੁਰਮੁਖੋ ਕਹਿੰਦੇ ਆ ਤਮਾਕੂ ਨੂੰ। ਆ ਜਿਹੜਾ ਹੁਣ ਪ੍ਰਸੰਗ ਸਾਰਾ ਆਪਾਂ ਗਾ ਰਹੇ ਆ, ਸਰਵਣ ਕਰ ਰਹੇ ਆ, ਰੌਲਾ ਹੀ ਸਾਰਾ ਇਹਦਾ ਤੇ ਇਹ ਮਹਾਰਾਜ ਦੀ ਹਜ਼ੂਰੀ ਚ ਲਾ ਕੇ ਫਿਰਦਾ। ਗੱਲ ਨੂੰ ਸਮਝਣਾ ਚਾਹੀਦਾ ਏ। ਅਸੀਂ ਸਿੱਖਾਂ ਦੇ ਪੁੱਤ ਹੋ ਕੇ, ਸਿੱਖਾਂ ਦੇ ਘਰੇ ਜੰਮ ਜਾ ਕੇ ਤੇ ਪੰਜਾਬ ਦੀ ਧਰਤੀ ਦੇ ਉੱਤੇ ਰਹਿ ਕੇ ਗੁਰੂ ਦਾ ਆਦਰ ਭੁੱਲ ਜਾਈਏ, ਫਿਰ ਗੱਲ ਠੀਕ ਨਹੀਂ ਆ ਸਾਡੇ ਵਾਸਤੇ। ਤੇ ਤਾਂ ਕੁਦਰਤੀ ਪ੍ਰਸੰਗ ਚੱਲੀ ਜਾਂਦਾ ਵਾ, ਤੇ ਜੇ ਕਿਤੇ ਪਹਿਲਾਂ ਪਤਾ ਲੱਗ ਜਾਂਦਾ ਤੇ ਇਹਦੇ ਗੁੱਟ ਵੱਢ ਦੇਣਾ ਸੀ, ਮੁੜ ਕੇ ਕਹਿਣਾ ਨਿਹੰਗਾਂ ਨੇ ਗੁੱਟ ਵੱਢਤਾ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਖਬਰਦਾਰ ਜੇ ਕੋਈ ਇਹੋ ਜਿਹੀ ਹਰਕਤ ਕਰਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਹਾਜ਼ਰ ਹੁੰਦਾ ਏ।